ਇਸ ਵੇਲੇ ਦੀ ਵੱਡੀ ਖਬਰ ਪੰਜਾਬ 'ਚ ਹੜ੍ਹਾਂ ਨੂੰ ਲੈ ਕੇ ਜੁੜੀ ਹੋਈ ਹੈ। ਜੀ ਹਾਂ, ਪੰਜਾਬ ਦੇ ਇੱਕ ਖੇਤਰ ਵਿੱਚ ਸਤਲੁਜ ਦਾ ਪਾਣੀ ਆ ਵੜਿਆ। ਸਤਲੁਜ ਦਾ ਪਾਣੀ ਓਵਰਫਲੋ ਹੋਣ ਕਾਰਨ ਖੇਤਾਂ ਵਿੱਚ ਵੜ ਗਏ ਅਤੇ ਕਰੀਬ 1000 ਏਕੜ ਦੇ ਨੇੜੇ ਖੇਤ ਇਸ ਤੋਂ ਪ੍ਰਭਾਵਿਤ ਦੱਸੇ ਜਾ ਰਹੇ ਨੇ। ਖੇਤਾਂ ਵਿੱਚ ਖੜੀ ਝੋਨੇ ਅਤੇ ਮੱਕੀ ਦੀ ਫਸਲ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਗਈ ਹੈ, ਜਦਕਿ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਉੱਥੇ ਹੀ ਕਿਸਾਨ ਆਪਣੇ ਪੱਧਰ ਤੇ ਖੇਤਾਂ ਵਿੱਚ ਉੱਚੇ ਉੱਚੇ ਬੰਨ੍ਹ ਬਣਾ ਕੇ ਪਾਣੀ ਨੂੰ ਠੱਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਸਾਨਾਂ ਮੁਤਾਬਕ ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈ ਅਤੇ ਇਸ ਨੂੰ ਰੋਕਣ ਦੇ ਕੋਈ ਵੀ ਪ੍ਰਬੰਧ ਨਹੀਂ ਕੀਤੇ ਜਾ ਰਹੇ।
ਲੋਡਰ ਲਾ ਦੇ।
ਦਰਅਸਲ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਖੁੰਦਰਗਟੀ 'ਚ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਤਲੁਜ ਨਦੀ ਦਾ ਪਾਣੀ ਓਵਰਫਲੋ ਹੋ ਕੇ ਪਿੰਡ ਅਤੇ ਖੇਤਾਂ ਵਿੱਚ ਜਾ ਵੜਿਆ, ਜਿਸ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ ਵਿੱਚ ਜਾ ਡੁੱਬੀ ਹੈ। ਮੱਕੀ ਅਤੇ ਝੋਨੇ ਦੀ ਫਸਲ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਿਆ ਹੈ। ਦਰਅਸਲ ਕਿਸਾਨਾਂ ਮੁਤਾਬਕ ਇਹ ਪਾਣੀ ਖੇਤਾਂ ਵਿੱਚ ਆ ਵੜਿਆ, ਜਿਸ ਕਾਰਨ ਉਹਨਾਂ ਦੀਆਂ ਫਸਲਾਂ ਡੁੱਬ ਗਈਆਂ। ਕਿਸਾਨ ਜੇਸੀਬੀ ਦੀ ਮਦਦ ਨਾਲ ਹੁਣ ਆਪਣੇ ਘਰਾਂ ਅਤੇ ਬਾਕੀ ਦੇ ਬਚਦੇ ਖੇਤਾਂ ਨੂੰ ਬਚਾਉਣ ਵਿੱਚ ਲੱਗੇ ਹੋਏ ਨੇ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਨਾਮ ਸਿੰਘ ਜੀ।
ਇਹ ਕਿਹੜਾ ਇਲਾਕਾ ਹੈ?
ਇਹ ਖੁੰਦਰ ਗੱਟੀ।
ਸਤਲੁਜ ਦਰਿਆ ਦੇ ਨਾਲ ਲੱਗਦਾ?
ਹਾਂਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਡਾਫ ਲਾਈ ਖੜਾ ਅੱਗੋਂ, ਆਪਣਾ ਦਰ ਬੰਦ ਕੀਤੀ ਖੜਾ ਤੇ ਪਾਣੀ ਵਧਿਆ ਆਉਂਦਾ ਤੇ ਬਸ।
ਕਿੰਨੇ ਖੇਤਾਂ ਦੇ ਵਿੱਚ ਪਾਣੀ ਗਿਆ ਹੈਗਾ?
2-3 ਹਜ਼ਾਰ ਕਿੱਲਾ ਹੈਗਾ।
ਇੱਥੇ ਕੀ ਕੀ ਬੀਜ ਹੈਗਾ ਸੀਗਾ?
ਝੋਨਾ।
ਮੱਕੀ, ਝੋਨਾ।
ਹਾਂ, ਮੱਕੀ ਝੋਨਾ।
ਅੱਛਾ, ਤੇ ਹੁਣ ਪਾਣੀ ਪਾਣੀ ਹੈ ਇੱਥੇ?
ਹਾਂ, ਹੁਣ ਪਾਣੀ ਪਾਣੀ ਹੈ, ਹੁਣ ਬੁਰਾ ਹਾਲ ਹੋਇਆ ਪਿਆ, ਰਸਤਾ ਬੰਦ ਹੋਇਆ ਪਿਆ, ਬੱਚੇ ਲੰਘਦੇ ਨੇ, ਜਿਹੜਾ ਹੱਥ ਲਾਂਘਾ ਟਾਪਾ ਉਹ ਵੀ ਬੰਦ ਹੋਇਆ ਪਿਆ, ਹੁਣ ਕਿੱਧਰ ਜਾਈਏ ਦੱਸੋ?
ਤੇ ਆਹ ਹੁਣ ਕੀ ਕਰ ਰਹੇ ਹੋ ਤੁਸੀਂ?
ਹਾਂਜੀ।
ਆਹ ਕੀ ਕਰਦੇ ਪਏ ਹੋ?
ਇਹ ਹੁਣ ਆਪਣੇ ਰਸਤਾ ਬੰਨ੍ਹਦੇ ਪਏ, ਬੰਨ੍ਹ ਲੱਗੂ ਆਰਜ਼ੀ ਤੌਰ ਤੇ ਆਪਦੀ ਪੈਲੀ ਤੇ ਆਪਦੇ ਪੈਸਿਆਂ ਨਾਲ ਲਾ ਕੇ ਤੇ ਵੀ ਭਲਾ ਪਿੰਡ ਨੂੰ ਪਾਣੀ ਨਾ ਵੜੇ, ਬੱਚੇ ਬੱਚੇ ਲੰਘੇ ਜਾਣ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਨਾ ਵੀ ਸਿਰਫ ਆਹ ਪਾਣੀ ਥੱਲੇ ਕਰਨਾ।
ਤੇ ਸਾਡਾ ਤਾਂ ਜਿਹੜਾ ਡੋਬਾ ਹੈ ਉਹ
ਕੀ ਦਰ ਥੱਲੇ ਸੱਟੇ ਹੋਏ ਸਾਰੇ?
ਹਾਂ, ਦਰ ਥੱਲੇ ਹਟੇ, ਹੁਣ ਦਰ ਚੱਕੇ ਤੇ ਪਾਣੀ ਨਿਕਲ ਜਾਣਾ। ਕੋਈ ਪਿੱਛੋਂ ਤਾਂ ਪਾਣੀ ਆਇਆ ਨਹੀਂ, ਵੀ ਪਿੱਛੋਂ ਪਾਣੀ ਆਇਆ ਹੋਵੇ ਤਾਂ ਫਿਰ ਤਾਂ ਆਪਾਂ ਕੀ ਪਿੱਛੋਂ ਪਾਣੀ, ਇਹ ਦਰ ਨੱਪੀ ਖੜਾ ਹੈ, ਮੈਂ ਡਾਫ ਲਾਈ ਖੜਾ, ਡਾਫ ਕਰਕੇ ਇਹਦੇ ਕਰਕੇ ਪਾਣੀ ਵਧਿਆ ਜਾਂਦਾ ਹੈ, ਬਹੁਤ ਜਾਨ ਵਾ ਜਾਂਦਾ ਹੈ।
ਕੀ ਨਾਮ ਹੈ ਤੁਹਾਡਾ?
ਗੁਰਨਾਮ ਸਿੰਘ ਜੀ।
ਦਰਅਸਲ ਕਿਸਾਨਾਂ ਮੁਤਾਬਕ ਹੁਸੈਨੀਵਾਲਾ ਹੈੱਡ ਦੇ ਗੇਟ ਨੰਬਰ 29 ਬੰਦ ਕੀਤੇ ਗਏ ਨੇ, ਜਿਸ ਕਾਰਨ ਸਤਲੁਜ ਦਾ ਸਾਰਾ ਪਾਣੀ ਇਕੱਠਾ ਹੋ ਕੇ ਓਵਰਫਲੋ ਹੋ ਰਿਹਾ ਹੈ ਅਤੇ ਉਹਨਾਂ ਦੇ ਖੇਤਾਂ ਵੱਲ ਨੂੰ ਆ ਵੜਿਆ ਹੈ ਅਤੇ ਹੁਣ ਇਹ ਪਾਣੀ ਉਹਨਾਂ ਦੇ ਘਰਾਂ ਵੱਲ ਨੂੰ ਵਧਦਾ ਜਾ ਰਿਹਾ ਹੈ, ਜਿਸ ਨੂੰ ਰੋਕਣ ਲਈ ਕਿਸਾਨਾਂ ਵੱਲੋਂ ਕਰੀਬ 5-5 7-7 ਫੁੱਟ ਉੱਚੇ ਬੰਨ੍ਹ ਬਣਾਏ ਜਾ ਰਹੇ ਨੇ। ਜੇਸੀਬੀ ਦੀ ਮਦਦ ਨਾਲ ਇਹ ਬੰਨ੍ਹ ਬਣਾਏ ਗਏ ਨੇ, ਜਦਕਿ ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਵੱਲੋਂ ਹੈੱਡਵਰਕਸ ਦੇ ਕਰਮਚਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਗਈ, ਪਰ ਉਹ ਹੈੱਡ ਦੇ ਗੇਟ ਖੋਲ੍ਹਣ ਨੂੰ ਤਿਆਰ ਨਹੀਂ ਨੇ।
ਨਹੀਂ ਜੀ, ਸਾਰੀ ਆ ਜਿਹੜਾ ਗੇਟ ਨਾ ਡਾਫ ਲੱਗੀ ਹੋਈ ਕਾਫੀ ਜ਼ਿਆਦਾ, ਗੇਟ ਨਹੀਂ ਛੱਡਦਾ। ਅਸੀਂ ਬੜੀ ਵਾਰੀ ਜਾ ਕੇ ਮਿੰਨਤਾਂ ਕੀਤੀਆਂ, ਪਰ ਸਾਡੀ ਉਹਨੇ ਗੱਲ ਨਹੀਂ ਸੁਣੀ। ਆ ਘੱਟ ਤੋਂ ਘੱਟ 2-3 ਹਜ਼ਾਰ ਏਰੀਆ ਜਿਹੜਾ ਕਿੱਲੇ ਨਾਲ ਡੁੱਬੇ ਪਏ ਨੇ। ਇਹ ਸਿਰਫ ਇੱਕ ਨਾ ਇਹਨੇ ਗੇਟ ਨਹੀਂ ਛੱਡੇ, ਜਿਹੜਾ ਦਰ ਨਹੀਂ ਛੱਡਦਾ ਪਿਆ।
ਇਹ ਪਾਣੀ ਓਵਰਫਲੋ ਹੋ ਗਿਆ ਹੈ।
ਇਹ ਓਵਰਫਲੋ ਹੋ ਕੇ ਆਇਆ ਜੀ, ਉਂਝ ਪਾਣੀ ਨਹੀਂ ਆਇਆ।
ਸਤਲੁਜ ਦਰਿਆ ਦੇ ਵਿੱਚ ਪਾਣੀ ਵਧਿਆ ਹੋਇਆ ਹੈ।
ਵਧਿਆ ਤਾਂ ਨਹੀਂ ਹੈਗਾ ਜੀ, ਜੇ ਬਾਹਰ ਕੱਢਿਆ ਜਾਵੇ ਤਾਂ ਬਿਲਕੁਲ ਪਾਣੀ ਨਹੀਂ ਹੈਗਾ। ਇਹ ਤਾਂ ਗੇਟ ਇੱਕ ਉੱਥੇ ਮੁਲਾਜ਼ਮ ਜਿਹੜੇ ਉਹ ਗੇਟ ਨਹੀਂ ਛੱਡਦੇ।
ਆ ਗੇਟ ਛੱਡ ਦੇਣ ਤਾਂ
ਗੇਟ ਛੱਡ ਜਾਣ ਤਾਂ ਹੁਣੇ ਪਾਣੀ ਨਿਕਲ ਜਾਏ।
ਉਹਦੇ ਕਰਕੇ ਪਾਣੀ ਖੇਤਾਂ ਦੇ ਵਿੱਚ ਆ ਗਿਆ। ਇਹ ਲੱਗਾ ਹੈ ਝੋਨਾ ਲਾਇਆ?
ਹਾਂਜੀ, ਇਹ ਸਾਰਾ ਝੋਨਾ ਲੱਗਾ ਹੈ ਜੀ, ਆ ਸਾਰਾ ਤੋੜ ਲਓ।
ਹਾਂਜੀ, ਝੋਨਾ ਲੱਗਿਆ ਹੋਇਆ ਅੱਗੇ।
ਵੇਖੋ, ਹਾਲੇ ਲੇਬਰ ਲਾ ਕੇ ਬਾਹਰ ਨਿਕਲੀ ਸੀ। ਇਹਦੇ ਵਿੱਚ ਤਾਂ ਸਾਨੂੰ ਖਰਚਾ ਹੀ ਘੱਟ ਤੋਂ ਘੱਟ 10,000 ਰੁਪਈਆ ਤੱਕ ਸਾਡਾ ਖਰਚਾ ਵੀ ਆ ਗਿਆ ਜੀ ਕਿੱਲੇ ਦੇ ਹਿਸਾਬ ਨਾਲ। 4000 ਤਾਂ ਲਵਾਈ ਵੀ ਲੈ ਗਏ ਉੱਥੇ ਸਾਡੇ ਕੋਲ।
ਤੇ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, 2-3 ਹਜ਼ਾਰ ਕਿੱਲਾ ਡੁੱਬ ਗਿਆ ਹੈ। ਵੇਖੋ ਆ ਮੱਕੀ ਤੁਸੀਂ ਜ਼ੂਮ ਕਰਕੇ ਵਿਖਾਓ, ਉਹ ਸਾਰੀ ਮੱਕੀ ਖੇਤਾਂ ਦੇ ਸਾਡੇ 2-2 3-3 ਲੱਖ ਦੀ ਮੱਕੀ ਜਿਹੜੀ ਵੇਚੇ ਖੜੀ।
ਇਹ ਪਾਣੀ ਹੋਰ ਵੀ ਵਧੂਗਾ ਫਿਰ ਜੇ ਨਾ ਇਹ
ਇਹ ਹਿਸਾਬ ਨਾਲ ਹਿਸਾਬ ਲਾ ਲਓ ਤੁਸੀਂ, ਅਸੀਂ ਬੰਨ ਬੰਨ੍ਹਦੇ ਪਏ ਹਾਂ, ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਓਵਰਫਲੋ ਹੋ ਸਕਦਾ ਹੈ।
ਇਹ ਫਿਰ ਮਿੱਟੀ ਕਿਉਂ ਪਾਈ ਜਾ ਰਹੀ ਹੈ?
ਇਹ ਮਿੱਟੀ ਤਾਂ ਅਸੀਂ ਇੱਧਰਲੇ ਖੇਤ ਬਚਾਉਣ ਵਾਸਤੇ ਆ ਜੀ, ਵੀ ਚਲੋ ਸਾਡਾ ਇਹ ਏਰੀਆ ਬਚ ਆ ਤਾਂ ਡੁੱਬ ਹੀ ਗਿਆ ਹੈ।
ਨਾਲੇ ਵੀ ਮਿੱਟੀ ਤਾਂ ਪਿੰਡ ਨੂੰ ਪਾਣੀ ਵੜੇਗਾ ਨਾ।
ਹਾਂਜੀ, ਵੀ ਪਿੰਡ ਨੂੰ ਪਾਣੀ ਵੜ ਜਾਣਾ, ਚਲੋ ਕੋਈ ਲਾਂਘਾ ਟਾਪਾ ਤਾਂ ਪੂਰਾ ਹੋਵੇਗਾ ਨਾ, ਇੱਥੋਂ ਲਾਂਘਾ ਹੀ ਬੰਦ ਹੋ ਜਾਣਾ ਜੀ, ਪਿੰਡਾਂ ਦਾ ਨਿਕਾਸ ਬੰਦ ਹੋ ਜਾਣਾ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਉਧਰ ਜਦੋਂ ਇਸ ਸੰਬੰਧੀ ਐਸਡੀਓ ਨਹਿਰੀ ਵਿਭਾਗ ਰਜਿੰਦਰ ਗੋਇਲ ਨਾਲ ਪੱਤਰਕਾਰਾਂ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਅਜਿਹਾ ਕੋਈ ਵੀ ਮਾਮਲਾ ਨਹੀਂ ਆਇਆ ਅਤੇ ਝੋਨੇ ਦੇ ਸੀਜ਼ਨ ਕਾਰਨ ਦੋ ਨਹਿਰਾਂ ਵਿੱਚ ਪਾਣੀ ਛੱਡਿਆ ਹੋਇਆ ਹੈ, ਜਿਸ ਕਾਰਨ ਡਾਊਨ ਸਟ੍ਰੀਮ 'ਚ ਪਾਣੀ ਬੰਦ ਕੀਤਾ ਗਿਆ ਹੈ ਅਤੇ ਹੈੱਡਵਰਕਸ ਦੇ 29 ਨੰਬਰ ਗੇਟ ਬੰਦ ਕੀਤੇ ਹੋਏ ਨੇ। ਹਾਲਾਂਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਜਿਸ ਸੰਬੰਧੀ ਉਹ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਨਗੇ।
ਜੀ।
ਮੇਰੇ ਨਾਲ ਇਸ ਵੇਲੇ ਤੱਕ ਕਿਸੇ ਵੀ ਕਿਸਾਨ ਨੇ ਕੋਈ ਸੰਪਰਕ ਨਹੀਂ ਕੀਤਾ ਤੇ ਨਾ ਹੀ ਕਿਸੇ ਸਾਡੇ ਜਿਹੜੇ ਹੈੱਡਵਰਕਸ ਤੇ, ਰਾਤ ਮੈਂ ਉੱਥੇ ਸੀ, ਕਿਸੇ ਨੇ ਸਾਨੂੰ ਇਹ ਸੂਚਨਾ ਦਿੱਤੀ।
ਹੂੰ। ਹਾਂ।
ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਵੀ ਉੱਥੇ ਪਾਣੀ ਜਿਹੜਾ ਖੇਤਾਂ 'ਚ ਜਾ ਰਿਹਾ ਹੈ।
ਹੂੰ।
ਜਿਹੜਾ ਸੈਨੀਵਾਲਾ ਹੈੱਡਵਰਕਸ ਤੋਂ ਦੋ ਨਹਿਰਾਂ ਨਿਕਲਦੀਆਂ, ਬੀਕਾਨੇਰ ਕਨਾਲ ਤੇ ਈਸਟਰਨ ਕਨਾਲ। ਇਸ ਸਮੇਂ ਜਿਹੜੇ ਪੈਡੀ ਸੀਜ਼ਨ ਆ, ਝੋਨੇ ਦੀ ਬਿਜਾਈ ਦਾ ਜਾਰੀ ਹੈ ਕਿਸਾਨਾਂ ਵੱਲੋਂ, ਉਹਦੇ ਲਈ ਵੱਧ ਤੋਂ ਵੱਧ ਪਾਣੀ ਚਾਹੀਦਾ। ਇਸ ਲਈ ਉਹਨਾਂ ਨੂੰ ਪੂਰੇ ਫੁੱਲ ਸਪਲਾਈ ਤੇ ਅਸੀਂ ਚਲਾ ਰਹੇ ਹਾਂ, ਜਿਹਦੇ ਕਰਕੇ ਗੇਟ ਪੂਰੇ ਬੰਦ ਕੀਤੇ ਹੋਏ ਆ, ਡਾਊਨਸਟਰੀਮ ਪਾਣੀ ਬਿਲਕੁਲ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਰੰਤੂ ਜੇ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਅਸੀਂ ਇਹਨੂੰ ਫਿਰ ਵੀ ਮੌਕਾ ਦੇਖ ਕੇ ਜੋ ਲੋੜੀਂਦੇ ਕਦਮ ਹੈ ਉਹ ਚੁੱਕ ਕੇ ਇਹਨਾਂ ਕਿਸਾਨਾਂ ਦੀ ਪ੍ਰੋਬਲਮ ਨੂੰ ਜ਼ਰੂਰ ਹੱਲ ਕਰਾਂਗੇ।
ਤਾਂ ਹੁਣ ਐਸਡੀਓ ਨਹਿਰੀ ਵਿਭਾਗ ਕਦੋਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਨੇ, ਕਦੋਂ ਇਹ ਹੈੱਡਵਰਕਸ ਦੇ ਗੇਟ ਖੋਲ੍ਹੇ ਜਾਂਦੇ ਨੇ ਅਤੇ ਕਦੋਂ ਇਹਨਾਂ ਫਸਲਾਂ ਵਿੱਚੋਂ ਪਾਣੀ ਬਾਹਰ ਨਿਕਲਦਾ ਹੈ, ਇਹ ਵੱਡਾ ਸਵਾਲ ਹੈ, ਕਿਉਂਕਿ ਜਦੋਂ ਤੱਕ ਸ਼ਾਇਦ ਇਹ ਗੇਟ ਖੋਲ੍ਹੇ ਜਾਣਗੇ ਉਦੋਂ ਤੱਕ ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਜਾਣਗੀਆਂ ਅਤੇ ਸ਼ਾਇਦ ਇਹ ਪਾਣੀ ਕਈ ਪਿੰਡਾਂ ਤੱਕ ਮਾਰ ਕਰ ਜਾਵੇ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਵੱਡਾ ਨੁਕਸਾਨ ਕਰੇ। ਪਰ ਇਹ ਵੀ ਵੱਡੀ ਗੱਲ ਹੈ ਕਿ ਇੱਕ ਪਾਸੇ ਨਾ ਤਾਂ ਪੰਜਾਬ ਵਿੱਚ ਮੀਂਹ ਪੈ ਰਿਹਾ ਹੈ ਅਤੇ ਨਾ ਹੀ ਪਹਾੜਾਂ ਵੱਲ ਕੋਈ ਅਜਿਹੀ ਹਲਚਲ ਦੇਖਣ ਨੂੰ ਮਿਲੀ ਹੈ ਜਿਸ ਕਾਰਨ ਮੈਦਾਨੀ ਖੇਤਰਾਂ ਵਿੱਚ ਹੜ੍ਹ ਆ ਗਏ ਹੋਣ, ਪਰ ਹੈੱਡਵਰਕਸ ਦੇ ਗੇਟ ਬੰਦ ਕਾਰਨ ਸਤਲੁਜ ਦਾ ਪਾਣੀ ਆਲੇ ਦੁਆਲੇ ਦੇ ਪਿੰਡਾਂ ਨੂੰ ਮਾਰ ਕਰਨ ਲੱਗਿਆ ਹੈ, ਜਿਸ ਕਾਰਨ ਮੀਂਹਾਂ ਅਤੇ ਬਰਸਾਤਾਂ ਦੇ ਸੀਜ਼ਨ ਤੋਂ ਪਹਿਲਾਂ ਹੀ ਲੋਕਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਨੇ। ਅਜਿਹੇ ਵਿੱਚ ਜਦੋਂ ਪੰਜਾਬ 'ਚ ਜਾਂ ਫਿਰ ਪਹਾੜੀ ਇਲਾਕੇ ਵਿੱਚ ਬਰਸਾਤਾਂ ਹੋਣਗੀਆਂ ਤਾਂ ਕਿਹੋ ਜਿਹਾ ਮਾਹੌਲ ਹੋਵੇਗਾ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.